ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਠੂਠਿਆਂ ਵਾਲੀ ਰੋਡ ਤੇ ਗੁਰਦੁਆਰਾ ਨਜ਼ਦੀਕ ਸਰਕਾਰੀ ਪ੍ਰਾਇਮਰੀ ਸਕੂਲ ਬੱਸ ਅੱਡਾ ਮਾਨਸਾ ਅਣਸੁਰੱਖਿਅਤ ਇਮਾਰਤ ਵਿੱਚ ਚੱਲ ਰਿਹਾ ਹੈ। ਇਸ ਦੇ ਦੋ ਕਮਰੇ ਅਤੇ ਇੱਕ ਸਟੋਰ ਅਣਸੁਰੱਖਿਅਤ ਹੈ, ਪਰ ਫਿਰ ਵੀ ਸਕੂਲ ਸਟਾਫ ਨੂੰ ਇਹਨਾਂ ਦੇ ਡਿੱਗਣ ਦਾ ਖਤਰਾ ਬਣਿਆ ਰਹਿੰਦਾ ਹੈ। ਇੱਕ ਕਮਰੇ ਦੀ ਛੱਤ ਦਾ ਪਲਸਤਰ ਡਿੱਗ ਚੁੱਕਿਆ ਹੈ, ਜਦੋਂ ਕਿ ਇੱਕ ਹੋਰ ਕਮਰਾ ਅਤੇ ਸਟੋਰ ਖਸਤਾ ਹਾਲਤ ਵਿੱਚ ਹਨ। ਹਾਲਾਂਕਿ ਸਕੂਲ ਪ੍ਰਿੰਸੀਪਲ ਨੇ ਮਹਿਕਮੇ ਨੂੰ ਇਸ ਸੰਬੰਧੀ ਜਾਣੂ ਵੀ ਕਰਵਾ ਦਿੱਤਾ ਹੈ ਅਤੇ ਇਸ ਨੂੰ ਅਧਿਕਾਰੀਆਂ ਵੱਲੋਂ ਦੇਖਿਆ ਵੀ ਗਿਆ ਹੈ, ਪਰ ਇਸ ਦਾ ਅਜੇ ਤੱਕ ਕੋਈ ਵੀ ਹੱਲ ਨਹੀਂ ਹੋ ਸਕਿਆ। ਇੱਕ ਪਾਸੇ ਜਿੱਥੇ ਕਮਰਿਆਂ ਅਤੇ ਸਟੋਰ ਦੇ ਡਿੱਗਣ ਦਾ ਡਰ ਸਕੂਲ ਸਟਾਫ ਅਤੇ ਬੱਚਿਆਂ ਨੂੰ ਲੱਗਿਆ ਰਹਿੰਦਾ ਹੈ, ਉੱਥੇ ਹੀ ਵੱਡੀ ਸਮੱਸਿਆ ਚੱਲ ਰਹੇ ਸਕੂਲ ਵਾਲੀ ਗਲੀ ਵਿੱਚ ਵੀ ਗੰਦਾ ਤੇ ਬਦਬੂਦਾਰ ਪਾਣੀ ਕਈ-ਕਈ ਮਹੀਨੇ ਖੜਾ ਰਹਿੰਦਾ ਹੈ। ਨੰਨੇ-ਮੁੰਨੇ ਵਿਦਿਆਰਥੀਆਂ ਨੂੰ ਸਕੂਲ ਆਉਣ ਅਤੇ ਇੱਥੋਂ ਜਾਣ ਵਾਲੇ ਆਪਣੇ ਬੂਟ ਹੱਥਾਂ ਵਿੱਚ ਫੜ ਕੇ ਗੰਦੇ ਪਾਣੀ ਵਿੱਚੋਂ ਲੰਘਣਾ ਪੈਂਦਾ ਹੈ ਅਤੇ ਸਕੂਲੀ ਮਾਪੇ ਵੀ ਕਈ ਵਾਰ ਸਕੂਲ ਪ੍ਰਿੰਸੀਪਲ ਅਤੇ ਸਟਾਫ ਨੂੰ ਇਸ ਬਾਰੇ ਆਖਦੇ ਹਨ। ਇਹ ਖੜਾ ਗੰਦਾ ਪਾਣੀ ਜਿੱਥੇ ਬਿਮਾਰੀਆਂ ਨੂੰ ਸੱਦਾ ਦੇ ਰਿਹਾ ਹੈ, ਉੱਥੇ ਹੀ ਇੱਕ ਅਧਿਆਪਕਾ ਵਿਨੀ ਗਰਗ ਇਸ ਪਾਣੀ ਚੋਂ ਲੰਘਦੇ ਹੋਏ ਡਿੱਗ ਗਈ ਸੀ, ਜਿਸ ਕਾਰਨ ਉਹਨਾਂ ਦਾ ਅੰਗੂਠਾ ਹੀ ਟੁੱਟ ਗਿਆ। ਉਸ ਕਾਰਨ ਉਸ ਨੂੰ ਘਰ ਬੈਠਣਾ ਪੈ ਗਿਆ। ਸਰਕਾਰੀ ਪ੍ਰਾਇਮਰੀ ਸਕੂਲ ਬੱਸ ਅੱਡਾ ਮਾਨਸਾ ਦੀ ਪ੍ਰਿੰਸੀਪਲ ਸਰਿਤਾ ਗਰਗ ਨਾਲ ਜਦੋਂ ਇਸ ਸੰਬੰਧੀ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਸ ਬਾਰੇ ਉੱਚ ਅਧਿਕਾਰੀਆਂ ਨੂੰ ਲਿਖਿਆ ਹੋਇਆ ਹੈ ਅਤੇ ਇਸ ਦੇ ਹੱਲ ਦੀ ਵੀ ਮੰਗ ਕੀਤੀ ਗਈ ਹੈ। ਮਾਨਸਾ ਤੋਂ ਹਰਕ੍ਰਿਸ਼ਨ ਸ਼ਰਮਾ ਦੀ ਰਿਪੋਰਟ, Punjabi Jagran.